Punjab 'ਚ ਜਿਹੜੀਆਂ ਪੰਚਾਇਤੀ ਚੋਣਾਂ ਦਸੰਬਰ ਮਹੀਨੇ ਵਿੱਚ ਹੋਣੀਆਂ ਚਾਹੀਦੀਆਂ ਸੀ, ਉਹ ਸਰਕਾਰ ਨੇ ਨਹੀਂ ਕਰਵਾਈਆਂ, ਲੇਕਿਨ ਹੁਣ ਸਰਕਾਰ ਨੇ ਮਨ ਬਣਾ ਲਿਆ ਕਿ ਪੰਚਾਇਤੀ ਚੋਣਾਂ ਅਗਲੇ ਮਹੀਨੇ ਹੋਣਗੀਆਂ। ਭਾਵ ਸਤੰਬਰ ਦੇ ਮਹੀਨੇ ਵਿੱਚ ਪੰਜਾਬ ਸਰਕਾਰ ਪੰਚਾਇਤੀ ਚੋਣਾਂ ਕਰਵਾਉਣ ਲਈ ਰਾਜ਼ੀ ਹੋ ਗਈ ਆ। ਇਹ ਫੈਸਲਾ ਪੰਜਾਬ ਸਰਕਾਰ ਨੇ ਅੱਜ ਕਰ ਲਿਆ ਔਰ ਇਸ ਮੁਤਲਕ ਪੰਜਾਬ ਸਰਕਾਰ ਵੱਲੋਂ ਹਾਈ ਕੋਰਟ ਦੇ ਵਿੱਚ ਵੀ ਜਾਣਕਾਰੀ ਦਿੱਤੀ ਗਈ ਹੈ। ਅਸਲ ਦੇ ਵਿੱਚ ਇੱਕ ਸ਼ਿਕਾਇਤ ਗਈ ਸੀ ਕਿ ਪੰਜਾਬ ਸਰਕਾਰ ਨਾ ਹੀ ਪੰਚਾਇਤੀ ਚੋਣਾਂ ਕਰਵਾ ਰਹੀ ਹੈ, ਨਾ ਹੀ ਨਗਰ ਨਿਗਮ ਤੇ ਨਾ ਹੀ ਬਲਾਕ ਸਮਿਤੀ ਦੀਆਂ ਚੋਣਾਂ, ਜਿਸ ਦੇ ਚੱਲਦਿਆਂ ਪਟੀਸ਼ਨ ਦੇ ਵਿੱਚ ਪੰਜਾਬ ਸਰਕਾਰ ਨੂੰ ਫਿਰ ਨੋਟਿਸ ਜਾਰੀ ਹੋਇਆ। ਉਸ ਮਸਲੇ ਦੇ ਵਿੱਚ ਹੁਣ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਜਾਣਕਾਰੀ ਦਿੱਤੀ ਹੈ ਲਿਖਤੀ ਰੂਪ ਦੇ ਵਿੱਚ ਕਿ ਸਤੰਬਰ ਮਹੀਨੇ ਦੇ ਵਿੱਚ ਚੋਣਾਂ ਕਰਵਾਈਆਂ ਜਾਣਗੀਆਂ, ਕਿਉਂਕਿ ਇੱਕ ਸਾਲ ਪਹਿਲਾਂ ਹੀ ਖਤਮ ਹੋ ਚੁੱਕਾ ਸੀ ਕਾਰਜਕਾਲ। ਇਸ ਸਮੇਂ Punjab ਵਿੱਚ ਪਿੰਡਾਂ ਦੇ ਕਰੀਬ 13,000 ਪੰਚਾਇਤਾਂ ਨੇ, ਉੱਥੇ ਪ੍ਰਬੰਧਕ ਲਗਾਏ ਹੋਏ ਨੇ। ਪ੍ਰਬੰਧਕ ਉਹ ਲੱਗੇ ਨੇ ਜਿਹੜੀ ਸਰਕਾਰ ਦੇ ਨਾਲ ਮੇਲ ਜਿਨ੍ਹਾਂ ਦੀ ਸੋਚ ਖਾਂਦੀ ਆ। ਲੇਕਿਨ ਪਟੀਸ਼ਨ ਦਾ ਨਿਪਟਾਰਾ ਹੋ ਚੁੱਕਾ ਔਰ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਜਵਾਬ ਦਾਖਲ ਕਰ ਦਿੱਤਾ ਹੈ। Punjab 'ਚ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਅਤੇ ਪਿੰਡ ਦੀਆਂ ਚੋਣਾਂ, ਸਰਪੰਚੀ ਚੋਣਾਂ ਹੁਣ ਸਤੰਬਰ ਮਹੀਨੇ 'ਚ ਹੋਣਗੀਆਂ। ਚੋਣਾਂ ਨਾ ਕਰਵਾਏ ਜਾਣ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਇੱਕ ਜਨਹਿਤ ਪਟੀਸ਼ਨ ਪਾਈ ਗਈ ਸੀ। ਪਟੀਸ਼ਨ 'ਚ ਪੰਜਾਬ ਸਰਕਾਰ ਕੋਲੋਂ ਤੁਰੰਤ ਚੋਣ ਕਰਵਾਉਣ ਦੀ ਮੰਗ ਕੀਤੀ ਗਈ ਸੀ, ਜਿਸ ਤੇ ਸੋਮਵਾਰ ਨੂੰ ਸੁਣਵਾਈ ਹੋਈ ਔਰ ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਲਿਖਤੀ ਰੂਪ ਦੇ ਵਿੱਚ ਸੂਚਿਤ ਕਰ ਦਿੱਤਾ ਗਿਆ ਕਿ ਸਤੰਬਰ ਮਹੀਨੇ ਦੇ ਵਿੱਚ ਚੋਣਾਂ ਕਰਵਾ ਦਿੱਤੀਆਂ ਜਾਣਗੀਆਂ। 10 ਅਗਸਤ 2023 ਨੂੰ ਇਸ ਤੋਂ ਪਹਿਲਾਂ ਇੱਕ ਸੂਚਨਾ ਜਾਰੀ ਹੋਈ ਸੀ। ਨੋਟੀਫਿਕੇਸ਼ਨ ਦੇ ਮੁਤਾਬਕ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ 25 ਨਵੰਬਰ 2023 ਤੱਕ, ਗ੍ਰਾਮ ਪੰਚਾਇਤ ਦੀਆਂ ਚੋਣਾਂ 31 ਦਸੰਬਰ 2023 ਹੋਣੀਆਂ ਸੀ, ਲੇਕਿਨ ਉਸ ਤੋਂ ਬਾਅਦ ਨਹੀਂ ਕਰਵਾਈਆਂ। ਪਟੀਸ਼ਨ ਕਰਤਾ ਰੁਲਦਾ ਸਿੰਘ ਨੇ ਕੋਰਟ ਵਿੱਚ ਵਕੀਲ ਦਿਨੇਸ਼ ਕੁਮਾਰ ਅਤੇ ਸਿਖਾ ਸਿੰਗਲਾ ਦੇ ਜਰੀਏ ਤਰਕ ਦਿੱਤਾ ਸੀ ਕਿ ਜਨਵਰੀ ਵਿੱਚ ਗ੍ਰਾਮ ਪੰਚਾਇਤ ਚੋਣਾਂ ਨੂੰ ਭੰਗ ਕਰਨ ਤੋਂ ਬਾਅਦ ਵੀ ਪੰਜਾਬ ਸਰਕਾਰ ਨੇ ਚੋਣਾਂ ਨਹੀਂ ਕਰਵਾਈਆਂ। ਪਟੀਸ਼ਨਕਰਤਾ ਨੇ ਆਪਣੀ ਪਟੀਸ਼ਨ 'ਚ ਕਿਹਾ ਸੀ ਕਿ ਚੋਣਾਂ ਨਾ ਕਰਵਾਉਣਾ ਭਾਰਤ ਦੇ ਸੰਵਿਧਾਨ ਦੇ ਆਰਟੀਕਲ 243 ਈ ਦੀ ਸ਼ਰੇਆਮ ਉਲੰਘਣਾ। ਇਸ ਵਿੱਚ ਪੰਚਾਇਤ ਦੇ ਕਾਰਜਕਾਲ ਦੀ ਸਮਾਪਤੀ ਤੋਂ ਪਹਿਲਾਂ ਚੋਣਾਂ ਕਰਵਾਉਣ ਦਾ ਆਦੇਸ਼ ਹੈ। ਪਟੀਸ਼ਨ 'ਚ ਇਹ ਵੀ ਦਲੀਲ ਤੇ ਤਰਕ ਦਿੱਤਾ ਗਿਆ ਸੀ ਕਿ ਚੋਣਾਂ ਕਰਵਾਉਣ ਲਈ ਸੂਬਾ ਸਰਕਾਰ ਵਿਫਲ ਰਹੀ ਹੈ, ਫੇਲ ਰਹੀ ਹੈ ਔਰ ਪੰਜਾਬ ਪੰਚਾਇਤੀ ਰਾਜ ਐਕਟ 1994 ਦੀ ਧਾਰਾ 15 ਅਤੇ ਸੰਵਿਧਾਨਿਕ ਜਿਹੜੀਆਂ ਲੋੜਾਂ ਨੇ, ਉਹਦੀ ਉਲੰਘਣਾ ਕੀਤੀ ਗਈ ਹੈ। ਜਨਹਿਤ ਪਟੀਸ਼ਨ 'ਚ ਜਲਦ ਯਕੀਨੀ ਚੋਣਾਂ ਕਰਵਾਉਣ ਲਈ ਹਾਈ ਕੋਰਟ ਕੋਲੋਂ ਫੈਸਲੇ ਦੀ ਮੰਗ ਕੀਤੀ ਗਈ ਸੀ।
ਸੂਬੇ ਵਿੱਚ ਬੀਤੇ ਸਾਲ ਦਸੰਬਰ ਦੇ ਅੰਤ ਤੱਕ ਪੰਚਾਇਤਾਂ ਦਾ ਕਾਰਜਕਾਲ ਖਤਮ ਹੋ ਗਿਆ ਸੀ। ਇਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੂੰ ਪੰਚਾਇਤਾਂ ਦਾ ਪ੍ਰਸ਼ਾਸਨਿਕ ਅਧਿਕਾਰੀ ਨਿਯੁਕਤ ਕੀਤਾ ਗਿਆ ਸੀ। ਇਸੇ ਦੌਰਾਨ ਲੋਕ ਸਭਾ ਚੋਣਾਂ ਆ ਗਈਆਂ, ਜਿਸ ਦੇ ਚੱਲਦੇ ਚੋਣਾਂ ਕਰਵਾਉਣ ਲਈ ਸਰਕਾਰ ਨੇ ਜੋਖਮ ਨਹੀਂ ਉਠਾਇਆ। ਸੂਬੇ ਅੰਦਰ ਕੁੱਲ 13,241 ਪੰਚਾਇਤਾਂ ਨੇ, ਜਦਕਿ 153 ਬਲਾਕ ਸੰਮਤੀਆਂ ਤੇ 23 ਜ਼ਿਲ੍ਹਾ ਪ੍ਰੀਸ਼ਦ ਨੇ। ਇਹਨਾਂ ਦਾ ਕਾਰਜਕਾਲ 31 ਦਸੰਬਰ 2023 ਨੂੰ ਪੂਰਾ ਹੋ ਚੁੱਕਾ। ਸੂਬੇ ਵਿੱਚ ਸਭ ਤੋਂ ਜ਼ਿਆਦਾ 1405 ਪੰਚਾਇਤਾਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਹਨ, ਜਦਕਿ ਸਭ ਤੋਂ ਘੱਟ ਜਿਹੜੀਆਂ 1022 ਪੰਚਾਇਤਾਂ ਪਟਿਆਲੇ ਵਿੱਚ ਹਨ। ਪੰਜਾਬ ਸਰਕਾਰ ਨੇ ਪਿਛਲੇ ਸਾਲ ਪੰਚਾਇਤਾਂ ਦਾ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਹੀ 11 ਅਗਸਤ 2023 ਨੂੰ ਪੰਚਾਇਤਾਂ ਭੰਗ ਕਰ ਦਿੱਤੀਆਂ ਸੀ, ਜਿਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ। ਜ਼ਿਆਦਾਤਰ ਸਰਪੰਚ ਇਸ ਦੇ ਵਿਰੋਧ ਵਿੱਚ ਆ ਗਏ। ਕਈਆਂ ਨੇ ਹਾਈ ਕੋਰਟ ਦੇ ਵਿੱਚ ਦਰਵਾਜ਼ੇ ਖੜਕਾ ਦਿੱਤੇ। ਪੰਚਾਇਤਾਂ ਤੇ ਸਰਪੰਚਾਂ ਦੀ ਦਲੀਲ ਸੀ ਕਿ 6 ਮਹੀਨੇ ਰਹਿੰਦੇ ਹੋਏ ਸਰਕਾਰ ਉਹਨਾਂ ਨੂੰ ਹਟਾ ਕੇ ਅਧਿਕਾਰਾਂ ਦਾ ਉਲੰਘਣ ਕਰ ਰਹੀ ਹੈ ਔਰ ਸਰਕਾਰ ਵੱਲੋਂ ਜਿਹੜੇ ਨਿਯੁਕਤ ਕੀਤੇ ਗਏ ਸੀ ਪ੍ਰਬੰਧਕ, ਉਹ ਜਾਇਜ਼ ਨਹੀਂ ਹੈ ਔਰ ਲੋਕਾਂ ਵੱਲੋਂ ਚੁਣੇ ਗਏ ਸਰਪੰਚ ਤੇ ਪੰਚ ਉਹਨਾਂ ਦੇ ਅਧਿਕਾਰਾਂ ਦੀ ਉਲੰਘਣਾ। ਇਸ ਤੋਂ ਬਾਅਦ ਮਾਮਲਾ ਜਦੋਂ ਹਾਈ ਕੋਰਟ ਤੱਕ ਪਹੁੰਚਿਆ ਤਾਂ ਫਿਰ ਪੰਜਾਬ ਸਰਕਾਰ ਨੂੰ ਆਨਨ ਫਾਨਨ ਦੇ ਵਿੱਚ ਆਪਣੇ ਵਿਭਾਗ ਦੇ ਡਾਇਰੈਕਟਰ ਗੁਰਪ੍ਰੀਤ ਸਿੰਘ ਖਹਿਰਾ ਅਤੇ ਪੰਚਾਇਤ ਵਿਭਾਗ ਦੇ ਸਕੱਤਰ ਡੀਕੇ ਤਿਵਾੜੀ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਮਾਮਲਾ ਸੁਰਖੀਆਂ ਤੋਂ ਬਣਿਆ ਸੀ ਔਰ ਵਿਰੋਧੀਆਂ ਨੇ ਸਰਕਾਰ ਨੂੰ ਘੇਰ ਲਿਆ ਸੀ। ਤੇ ਉਸ ਤੋਂ ਬਾਅਦ ਵੀ ਪੰਚਾਇਤਾਂ ਭੰਗ ਹੋ ਚੁੱਕੀਆਂ, ਲੇਕਿਨ ਸਰਕਾਰ ਨੇ ਪੰਚਾਇਤੀ ਚੋਣਾਂ ਨਹੀਂ ਕਰਵਾਈਆਂ। ਔਰ ਇਸੇ ਤਰ੍ਹਾਂ ਜਿਹੜੇ ਨਗਰ ਕਮੇਟੀਆਂ ਦੀਆਂ ਵੀ ਚੋਣਾਂ ਹੋਣ ਵਾਲੀਆਂ ਨੇ ਔਰ 5 ਨਗਰ ਨਿਗਮਾਂ ਦੀਆਂ ਵੀ ਚੋਣਾਂ ਹੋਣੀਆਂ ਨੇ, ਪਰ ਫਿਲਹਾਲ ਪੰਜਾਬ ਸਰਕਾਰ ਵੱਲੋਂ ਹਾਈ ਕੋਰਟ ਦੇ ਵਿੱਚ ਇਹ ਦਰਵਾਜ਼ਾ ਜਿਹੜਾ ਪਟੀਸ਼ਨ ਦੇ ਰੂਪ 'ਚ ਖੜਕਾਇਆ ਗਿਆ ਸੀ, ਇੱਕ ਜਨਹਿਤ ਪਟੀਸ਼ਨ ਪਾਈ ਗਈ ਸੀ ਰੁਲਦਾ ਸਿੰਘ ਵੱਲੋਂ, ਉਸ ਸੰਬੰਧ ਵਿੱਚ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਭਰੋਸਾ ਦਿੱਤਾ ਕਿ ਸਤੰਬਰ ਮਹੀਨੇ ਦੇ ਵਿੱਚ ਪੰਚਾਇਤੀ ਚੋਣਾਂ ਕਰਵਾ ਦਿੱਤੀਆਂ ਜਾਣਗੀਆਂ। ਤੇ ਹੁਣ Punjab 'ਚ ਪੰਚਾਇਤੀ ਚੋਣਾਂ ਦਾ ਬਿਗਲ ਵੱਜਣ ਵਾਲਾ ਔਰ ਇਸ ਤੋਂ ਬਾਅਦ ਪੰਚਾਇਤ ਦੇ ਵਿੱਚ ਚੋਣਾਂ ਹੋਣਗੀਆਂ, ਕਿਉਂਕਿ ਸਰਕਾਰ ਵੱਲੋਂ ਪਹਿਲਾਂ ਹੀ ਵਾਰਡਬੰਦੀ ਕਰਨ ਦੇ ਜਿਹੜੇ ਯਤਨ ਸ਼ੁਰੂ ਕਰ ਦਿੱਤੇ ਨੇ। ਰੋਟੇਸ਼ਨ ਮੁਤਾਬਕ ਕਿਹੜੇ ਪਿੰਡ ਇਸ ਵਾਰ ਜਨਰਲ ਕੈਟਾਗਰੀ ਦੇ ਬੰਦਿਆਂ ਵਾਸਤੇ ਜਾਂ ਔਰਤਾਂ ਵਾਸਤੇ ਜਾਂ ਅਨੁਸੂਚਿਤ ਜਾਤੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਔਰਤਾਂ ਜਾਂ ਬੰਦਿਆਂ ਲਈ ਰਾਖਵਾਂ ਹੋਣਗੇ, ਕਿਹੜੇ ਪਿੰਡ 'ਚ ਕਿੰਨੇ ਵਾਰਡਬੰਦੀ ਕਰਨੀ ਹੈ, ਇਹ ਵੀ ਸਰਕਾਰ ਵੱਲੋਂ ਪ੍ਰੋਸੈਸ ਪਹਿਲਾਂ ਹੀ ਸ਼ੁਰੂ ਕੀਤਾ ਜਾ ਚੁੱਕਾ। ਔਰ ਜ਼ਿਆਦਾਤਰ ਜਿਹੜੇ ਚੁਣੇ ਹੋਏ ਐਮਐਲਏ ਨੇ aam aadmi party ਦੇ, ਉਹਨਾਂ ਦਾ ਇਸ ਵਾਰ ਜ਼ੋਰ ਹੈ ਕਿ ਉਹਨਾਂ ਦੇ ਮੁਤਾਬਕ ਸਰਪੰਚ ਚੁਣੇ ਜਾਣ, ਜਿਸ ਕਰਕੇ ਪਿੰਡਾਂ ਦੀ ਜਿਹੜੀ ਰੋਟੇਸ਼ਨ ਆ ਉਹਦੇ ਨਾਲ ਵੀ ਛੇੜਖਾਨੀ ਹੋਣ ਦੀ ਸੰਭਾਵਨਾ ਉਹਨੂੰ ਮੁੱਢੋਂ ਰੱਦ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿੱਥੇ ਸਰਪੰਚਾਂ ਲੱਗੂਗਾ ਕਿ ਉਹਨਾਂ ਨੂੰ ਬੰਦੇ ਉੱਥੇ ਜਨਰਲ ਕੈਟਾਗਰੀ ਵਾਲੇ ਲੋੜ ਆ, ਉੱਥੇ ਵਰਗ ਜਿਹੜੇ ਪਿੰਡਾਂ ਦੀ ਜਿਹੜੀ ਪੰਚਾਇਤ ਆ ਉਹ ਰੋਟੇਸ਼ਨ ਦੇ ਮੁਤਾਬਕ ਜਨਰਲ ਵਰਗ ਨੂੰ ਦਿੱਤੀ ਜਾ ਸਕਦੀ ਆ। ਜਿੱਥੇ ਨੂੰ ਲੱਗਦਾ ਕਿ ਕੋਈ ਜ਼ਿਆਦਾ ਲੜਾਈ ਝਗੜੇ ਦਾ ਕੰਮ ਹੋ ਸਕਦਾ, ਉੱਥੇ ਐਸਸੀ ਭਾਈਚਾਰੇ ਨੂੰ ਲੈ ਕੇ ਪਿੰਡਾਂ ਦੀ ਵਾਰਡਬੰਦੀ ਕੀਤੀ ਜਾ ਸਕਦੀ। ਲੇਕਿਨ ਫਿਲਹਾਲ ਜਿਹੜੀ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਆ ਕਿ ਪੰਜਾਬ ਸਰਕਾਰ ਸਤੰਬਰ ਮਹੀਨੇ ਦੇ ਵਿੱਚ ਚੋਣਾਂ ਕਰਵਾਉਣ ਵਾਸਤੇ ਰਾਜੀ ਹੋ ਚੁੱਕੀ ਆ। ਉਧਰ ਇਸ ਮਸਲੇ 'ਚ ਜਿਹੜਾ ਸੂਬਾ ਚੋਣ ਕਮਿਸ਼ਨ, ਉਹਨੇ ਵੀ ਤਿਆਰੀਆਂ ਸ਼ੁਰੂ ਕਰਤੀਆਂ। ਡਿਪਟੀ ਕਮਿਸ਼ਨਰ ਕੋਲੋਂ ਰਿਪੋਰਟਾਂ ਮੰਗ ਲਈਆਂ ਕਿ ਜਿਹੜੀ ਵਾਰਡਬੰਦੀ ਦਾ ਜਿਹੜਾ ਕੰਮ ਆ, ਉਹ ਜਲਦ ਤੋਂ ਜਲਦ ਮੁਕੰਮਲ ਕੀਤਾ ਜਾਵੇ। ਹਾਲਾਂਕਿ ਇਹ ਵੀ ਚੋਣਾਂ ਸਰਕਾਰ ਕਰਾ ਰਹੀ ਆ, ਹੋ ਸਕਦਾ ਕਿ ਜਲਦ ਜਿਹੜੀਆਂ ਨਗਰ ਨਿਗਮਾਂ ਦੀਆਂ ਚੋਣਾਂ ਕਰਵਾਉਣੀਆਂ, ਉਹਨਾਂ ਦੀ ਵੀ ਜਿਹੜੀ ਤਰੀਕ ਆ ਉਹ ਮੁੱਕ ਚੁੱਕੀ ਆ, ਉਹ ਵੀ ਸਰਕਾਰ ਕਰਵਾ ਸਕਦੀ ਆ। ਔਰ ਸਤੰਬਰ ਅਕਤੂਬਰ ਮਹੀਨੇ ਦੇ ਵਿੱਚ 4 ਜਿਮਨੀ ਚੋਣਾਂ ਹੋਣ ਦੀ ਵੀ ਸੰਭਾਵਨਾ, ਜਿੱਥੋਂ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ ਦੀਆਂ ਜਿਮਨੀ ਚੋਣਾਂ ਹੋਣੀਆਂ, ਜਿੱਥੋਂ ਕਰਮਵਾਰ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ, ਚੱਬੇਵਾਲ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ, ਬਰਨਾਲਾ ਤੋਂ ਮੀਤ ਹੇਰ ਅਤੇ ਗਿੱਦੜਬਾਹਾ ਤੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਐਮਐਲਏ ਤੋਂ ਐਮਪੀ ਬਣ ਚੁੱਕੇ ਨੇ। ਫਿਲਹਾਲ ਜਿਹੜੀ ਖਬਰ ਆ ਉਹ ਕਿ ਜਲਦ ਅਗਲੇ ਮਹੀਨੇ ਜਿਹੜੀਆਂ ਵਾ ਸਰਕਾਰ ਨੋਟੀਫਿਕੇਸ਼ਨ ਅੱਜ ਭਲਕੇ ਕਰ ਦੇਵੇਗੀ ਤੇ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਾ। ਸਰਕਾਰ ਪੰਚਾਇਤੀ ਚੋਣਾਂ ਕਰਵਾਉਣ ਲਈ ਰਾਜੀ ਹੋ ਚੁੱਕੀ ਆ। ਪਿੰਡ ਵਾਸੀਆਂ ਨੂੰ ਆਪਣੀ ਸਰਕਾਰ ਚੁਣਨ ਦਾ ਮੌਕਾ ਮਿਲ ਗਿਆ, ਕਿਉਂਕਿ ਭਾਰਤ ਲੋਕਤੰਤਰ ਸਭ ਤੋਂ ਮਜ਼ਬੂਤ ਮੰਨਿਆ ਜਾਂਦਾ ਤੇ ਲੋਕਤੰਤਰ ਦੀ ਸਭ ਤੋਂ ਜਿਹੜੀ ਮੁੱਢਲੀ ਤੇ ਮਜ਼ਬੂਤ ਇਕਾਈ ਆ, ਉਹ ਸਰਪੰਚੀ ਸਿਸਟਮ ਆ। ਤੇ ਹੁਣ ਪਿੰਡਾਂ ਵਾਲੇ ਆਪਣੀ ਸਰਕਾਰ ਚੁਣਨਗੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।